ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਰਮਾਣੇ ਚੱਕ ਪਹੁੰਚ ਚੁੱਕੇ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ ਪੈਂਦੀ ਹੈ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ।
ਲਾਓ ਲਾਗੇ ਲਾਗੇ ਹੋ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਜੀ। ਅਸੀਂ ਹੋਰ ਸੁਣਾਓ ਜੀ, ਸਭ ਠੀਕ ਠਾਕ? ਚਲੋ ਕਿਵੇਂ ਚੱਲਦਾ ਕੰਮ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਭਾਜੀ ਠੀਕ ਠਾਕ ਜੀ?
ਬਾ ਵਧੀਆ ਜੀ, ਵਧੀਆ। ਹਾਂਜੀ, ਹੋਰ ਸੁਣਾਓ ਕੋਈ ਚੱਲਦਾ ਜੀ ਕੰਮ?
ਕੰਮ ਚੱਲੀ ਜਾਂਦਾ, ਮਈਆਂ ਦਿਨ ਆਪਣੀਆਂ ਅੱਧੇ ਘੰਟੇ ਚ ਆਪਾਂ ਹੋ ਗਏ ਵਿਹਲੇ, ਸਾਰਾ ਮਾਲ ਵੇਖਿਆ ਮਿੰਟੋ ਮਿੰਟੀ।
ਚਲੋ ਚਲੋ ਵਧੀਆ, ਮਾਲ ਵੇਖ ਨਾ।
ਤੇ ਮਾਲ ਐਰਕਾ ਵੀ ਚਾਰ ਗਾਈਆਂ ਵਾ ਸੂਈਆਂ ਤੇ ਇੱਕ ਗੱਬਣ, ਪੰਜ ਡੰਗਰ ਸਿਰਾ ਹੀ ਆ ਫੇ, ਤੇ ਸਿਰਾ ਹੀ ਆਪਾਂ ਫੇਰ ਕਰਾ ਲੈਣਾ ਅੱਜ, ਸਿਰਾ ਕਰਾ ਲੈਣਾ।
ਠੀਕ ਆ, ਠੀਕ ਆ, ਚਲੋ <laughs> ਬਸ ਠੀਕ ਆ। ਹਾਂਜੀ ਬਿਲਕੁਲ ਜੀ।
ਇਹ ਭਾਜੀ ਪਹਿਲਾ ਸੂਆ ਪਿਓਰ ਜਰਸੀ ਪੰਜਾਬ ਵਾਲੀ ਇੱਧਰ ਦੀ, ਇਹ ਨਹੀਂ ਕੋਈ ਮਤਲਬ ਵੀਰ ਭਰਾ ਕਵੇ ਕਿ ਪਿਓਰ ਜਰਸੀ ਜੋ ਪਹਿਲਾ ਸੂਆ।
ਅੱਛਾ ਠੀਕ ਆ, ਤਾਜੀ ਸੂਈ ਹੈ ਨਾ?
ਹਾਂ, ਕੱਲ ਦੀ ਸੂਈ ਤੀਜੀ ਚਵਾਈ ਹੋ ਗਈ ਆ, ਪਰ ਵੱਛੀ ਨੂੰ ਕੋਈ ਅੰਤ ਥੋੜਾ ਵਾ।
ਹਾਂਜੀ,
ਕਰੇ ਵੇਖਿਓ ਕਰੇ ਕਰੇ ਥਾਣ ਭਾਜੀ ਵੇ, ਵੱਛੀ ਦੁੱਧ ਚਵਾ ਦੂਗੀ 20 ਕਿਲੋ ਰਮਾਨ, ਪਰ ਆ ਮਗਰ ਨਾੜੂ ਤਾਜ਼ਾ ਬੱਚਾ ਜੋ, ਵੱਛਾ ਜੀ ਵੱਛਾ।
ਵਾਹ, ਲੈ ਸ਼ਬਦ ਦਿਖਾ ਕਰਾਂ ਦੀ। ਅੱਛਾ ਠੀਕ ਆ, ਆ ਵੱਛੀ ਹੈ ਨਾ, ਵੱਛਾ ਮਗਰ ਆ ਯਾਰ ਇੱਕ ਬਸ ਠੀਕ ਠੀਕ ਆ।
ਹਾਂਜੀ, ਆਹ ਨਾੜੂ ਵਿਖਾ ਦਿਓ ਭਾਜੀ, ਗਿੱਲਾ ਨਾੜੂ ਆਵੇ। ਹਾਂਜੀ, ਤੇ ਭਾਜੀ ਜੇ ਵੱਛੀ ਜ਼ਿਆਦਾ ਨਹੀਂ ਐਵੇਂ ਗਰਮੀ ਆ, ਚਲੋ ਦੁੱਧ 20 ਕਿਲੋ ਵੱਛੀ ਚਵਾ ਦੂਗੀ ਰਮਾਨ ਨਾਲ।
ਤੋਰੋ ਤੋਰੋ ਜੀ। ਕਿੰਨਾ ਕਰ ਜੂ ਭਾਜੀ? 20 ਕਿਲੋ ਕਰ ਜੂ। ਲਓ ਜੀ,
ਪਰ ਵੇਖ ਲਓ ਭਾਜੀ ਫਿਕਸ ਹਵਾਨਾ ਕੱਟ ਵਾਲਾ, ਵੇਖ ਲਓ ਫਿਕਸ ਹਵਾਨਾ ਵਾ, ਪਰ ਅਸਲ ਵੱਛੀ ਭਾਜੀ ਕਿਤੇ ਰੱਸੀ ਨੇ ਨਾ ਕਿਤੇ ਮਾਸਾ ਔਲ ਨਹੀਂ ਕੀਤੀ ਵੱਛੀ ਨੇ ਇਹਦੇ।
ਫਿਕਸ ਵਾਲਾ ਬਿਲਕੁਲ। ਚੁਆਈ ਚੁ ਐ ਵਧੀਆ ਬਿਲਕੁਲ ਜੀ। ਬਸ ਠੀਕ ਆ,
ਕਰੇ ਵੇਖਿਓ ਕਿਤੇ ਇੱਕ ਨੰਬਰ ਵਾ, ਤੇ ਫੁੱਲ ਸਾਈਜ਼ ਆ ਭਾਜੀ, ਛੋਟੀ ਨਹੀਂ ਜੋ ਫੁੱਲ ਸਾਈਜ਼ ਆ।
ਫੁੱਲ ਸਾਈਜ਼ ਨਹੀਂ ਇੱਕ ਖੜਾਇਆ ਮੜਾ ਥਾਂ ਤੁਹਾਨੂੰ ਵਿਖਾ ਲਓ।
ਖਿਲਾਰ ਦਿਓ, ਖਿਲਾਰ
ਉੱਥੇ ਉੱਥੇ ਲੈ ਚਲੋ, ਕੋਈ ਨਹੀਂ, ਉੱਥੇ ਲੈ ਚਲੋ, ਉੱਥੇ ਦਿਖਾ ਲੈ ਚਲੋ।
ਆ ਗਾਲੇ ਬਨੇ ਭਾਜੀ, ਥਣ ਵਿਖਾ ਦਿਓ ਮਾੜੇ ਜੇ, ਅੱਗੋਂ ਮਾੜਾ ਜਿਹਾ ਪਰਾਂ ਕਰਦੇ
ਲਓ ਆਹ ਦਿਖਾ ਦੇ ਸ਼ੰਭੂ,
ਆ। ਵੇਖਿਓ ਭਾਜੀ ਇੱਧਰਲੇ ਬੰਨਿਓ ਪ੍ਰਭਤ ਆ ਭਾਜੀ ਵਿਖਾ ਦਿਓ, ਇੱਧਰ ਦੇਖੋ ਇਹ ਹੁਣ ਵੇਖਿਓ ਭਾਜੀ, ਹੁਣ ਵਿਖਾਇਓ ਅਸਲ ਥਣ ਭਾਜੀ ਹੈ ਕਿ ਨਹੀਂ ਥਣ?
ਹੁਣ ਵਿਖਾ ਬਿਲਕੁਲ।
ਆ ਵੇਖਿਓ ਭਾਈ, ਚੋਣ ਵੀ ਵੇਖਿਓ ਇੱਧਰ
ਹਾਂ ਉਹ ਪਿੱਛੇ ਇੱਥੇ, ਹਾਂ ਠੀਕ ਆ।
ਵੇਖਿਓ ਭਾਈ, ਠੀਕ ਆ, ਨਲਕਾ ਹੀ ਆ ਭਾਜੀ ਹੈ।
ਨਲਕੇ ਨਲਕੇ, ਵਾਕਈ ਗੱਲ ਸਹੀ ਹੈ।
ਹਾਂਜੀ ਵੇਖੋ ਭਾਜੀ
ਠੀਕ ਆ, ਨਹੀਂ ਠੀਕ ਆ ਬਿਲਕੁਲ,
ਭਾਜੀ, ਪਰ ਵੱਛੀ ਨਾ ਜੇ ਮਾਰ ਕੋਈ ਭਾਜੀ ਗਰਮੀ ਨਹੀਂ ਮਨਾਉਣੀ, ਇਹਨੇ ਕੁੱਖ ਨਹੀਂ ਕਰਨਾ। ਬਾਕੀ ਵੀਰ ਭਰਾਵੇ ਦੋ ਟਾਈਮ ਤਿੰਨ ਡੰਗ ਚੋਵੇ, ਸਾਰੀ ਸਾਫ਼ ਕੀਤੀ ਆ, ਫੇਰ ਵੀਰ ਭਰਾ ਸਾਫ਼ ਕਰ ਲੇ।
ਬਸ ਬਿਲਕੁਲ ਬਿਲਕੁਲ। ਹੂੰ ਹਾਂਜੀ
ਸੰਦੀਪ ਭਾਜੀ ਵੱਛੀ ਤੇ ਆ 75 70 ਦੀ, ਪਰ ਜਿਹੜੀ ਆਪਾਂ ਵੱਛੀ ਆਪਾਂ ਬਿਲਕੁਲ ਜਾਇਜ਼ ਹਾਂ ਦੇ ਨਾਲ 66,000 ਦੀ।
ਹਾਂਜੀ ਠੀਕ ਹੈ ਬਿਲਕੁਲ। ਚੱਲਣ ਦਿਓ, ਚਲੋ 65,000 ਬਸ ਠੀਕ ਆ ਬਿਲਕੁਲ।
ਹਾਂਜੀ ਚਲੋ 1000 ਉਹ ਛੋਟ ਕਰ ਦਾਂਗੇ, 65,000 ਦੀ। ਠੀਕ ਆ ਭਾਜੀ।
ਜਾਨ
ਪਹਿਲਾ ਸੂਆ ਭਾਜੀ ਬਰੂੜ ਦੀ ਵੱਛੀ ਜੋ ਪਹਿਲਾ ਸੂਆ, ਹੁਣ ਇਹ ਕੋਲ 18 17 ਕਿਲੋ ਬੋਲਾ ਵਾ ਤਿਆਰ।
ਅੱਛਾ ਹੁਣ ਇਸ ਟਾਈਮ ਮਗਰੀ ਬੱਚਾ ਇਹਦੇ ਵੀ
ਹਾਂਜੀ, ਤੇ ਮਗਰ ਵੱਛਾ ਭਾਜੀ, ਤੇ ਪਰ ਇਹ ਵੀ ਵੇਖ ਲਓ ਐਦਾਂ ਹੀ। ਆ ਲਓ ਭਾਜੀ ਚੈੱਕ ਕਰੋ ਭਾਜੀ, ਸਾਰੇ ਚੈੱਕ ਕਰਾ ਲੈਣੇ ਆਪਾਂ ਨਲਕੇ ਹੀ, ਇਹ ਨਹੀਂ ਵੀ ਚੋਣ ਲੱਗਿਆ ਕਿਤੇ ਕਿਤੇ ਹਾਲ।
ਆ ਵੀ ਚੈੱਕ ਕਰੋ। ਨਹੀਂ ਠੀਕ ਆ, ਨਹੀਂ ਠੀਕ ਆ।
ਠੀਕ ਆ ਭਾਜੀ।
ਇਹ ਵੀ ਤੋਰੋ ਜੀ।
ਲਓ ਜੀ, ਇਹ ਵੀ ਜੀ ਦੁੱਧ ਵੱਛੀ ਇਹ ਤੇ 23 24 ਕਿਲੋ ਵਾਲੀ ਜੋ।
ਇਹ ਭਾਈ ਜੀ ਫਿਰ ਕਿੰਨਾ ਕਰੂ ਦੁੱਧ? ਅੱਛਾ
ਹਾਂ, ਪਰ ਫੁੱਲ ਸਾਈਜ਼ ਵੱਛੀ, ਪਰ ਵੇਖਿਓ ਭਾਜੀ ਇਹ ਫਿਕਸ ਹਵਾਨੇ ਵਾਲੀ ਆ ਭਾਜੀ, ਇਹਨੂੰ ਕੋਈ ਡਰ ਥੋੜਾ ਵਾ ਕੋਈ ਟੱਕਰ।
ਵਾਹ ਜੀ, ਐਂਡ ਪੀਸ ਇਹ ਵੀ। ਨਹੀਂ ਨਹੀਂ ਠੀਕ ਆ ਫਿਰ।
ਵੇਖੋ ਭਾਈ ਅਸਲ ਥਣ ਵਾ, ਹੱਥ ਦੀ ਚਵਾਈ ਵਾਲਾ, ਮਸ਼ੀਨੀ ਚਵਾਈ ਵਾਲਾ, ਜਿੱਦਾਂ ਮਰਜੀ।
ਬਿਲਕੁਲ ਐਂਡੀ ਐਂਡੀ ਹੈ ਜੀ।
ਪਿਓਰ ਬੱਚਾ ਭਾਜੀ। ਹਾਂ, ਚਲੋ ਵੀ ਬੱਚੇ ਬੁੱਚੇ ਲੈ ਵਾਲੀ, ਚਾਰ ਸੂਏ ਚੋਣ ਵਾਲੀ ਆ। ਪਹਿਲਾ ਸੂਆ ਵਾ, ਲੇਵਾ ਕੱਟ ਵਾਲਾ ਵਾ, ਬਾਕੀ ਇਹਨੂੰ ਕੋਈ ਭਾਜੀ ਪ੍ਰੋਬਲਮ ਨਹੀਂ ਆ, ਜਿੱਦਾਂ ਮਰਜੀ ਵੀਰ ਭਰਾ ਚੋਵੇ, ਕੋਈ ਰੱਸੀ ਨਾਣਾ ਨਹੀਂ ਪਾਉਣਾ ਭਾਜੀ।
ਬਿਲਕੁਲ ਬਿਲਕੁਲ ਜੀ। ਹੂੰ।
ਆ ਵੇਖੋ, ਵੇਖ ਲਓ ਥਣ ਭਾਜੀ, ਅਸਲ ਥਣ ਲੱਗਾ ਜਾਵੇ।
ਹਾਂਜੀ।
ਭਾਵੇਂ ਮਗਰ ਤੇ ਬਹਿ ਕੇ ਚੋਲੋ ਭਾਜੀ, ਆ ਲਓ ਆ ਲਓ, ਭਾਵੇਂ ਮਗਰ ਤੇ ਬਹਿ ਕੇ ਚੋਲੋ, ਲੈ ਚੱਕਰ ਹੀ ਕੋਈ ਨਹੀਂ ਭਾਜੀ।
ਅੱਛਾ, ਚੱਕਰ ਹੀ ਕੋਈ ਨਹੀਂ।
ਇਹ ਵੀ ਸੰਦੀਪ ਜੀ ਵੱਛੀ ਚਲੋ ਸਮੇਂ ਹਿਸਾਬ ਨਾਲ 90 95 ਦਾ ਮਾਲ ਵਿਕਦਾ ਰਿਹਾ ਵਾ, ਪਰ ਆਪਾਂ ਵੇਚਣਾ ਵਾ ਜਿਹੜੀ ਹਾਂ ਤੇ ਨਾ 82,000 ਦੀ, ਜਾਂ ਛੋੜ 81,000 ਦੀ।
ਚਲੋ ਜਾਣ ਦਿਓ, 81,000 ਦੇਣੀ ਹੈ, ਬਸ ਠੀਕ ਆ।
ਠੀਕ ਆ ਵੀਰ ਜੀ। ਆ ਵੀ ਵੀਰ ਜੀ ਦੂਜਾ ਸੂਆ ਆ ਗਿਆ ਜੋ, ਇਹ ਵੀ ਦੂਜਾ ਸੂਆ, ਇਹ ਵੀ ਤਾਜੀ ਸੂਈ ਆ, ਆ ਵੀ ਬਿਲਕੁਲ ਤਾਜੀ।
ਅੱਛਾ, ਇਹ ਵੀ ਦੂਜਾ ਸੂਆ। ਹਾਂ,
ਤੇ ਇਹਦਾ ਵੀ ਵੇਖਿਓ ਫਿਰ ਅੱਜ ਨਾ, ਅੱਜ ਚੱਲਣਗੇ ਨਲਕੇ ਸਾਰੇ ਬੰਨੇ, ਅੱਜ ਨਲਕੇ ਚੱਲਣਗੇ ਸਾਰੇ ਬੰਨੇ।
ਨਲਕੇ ਚੱਲਣਗੇ ਅੱਜ।
ਆ ਵੇਖਿਓ ਇੱਧਰ, ਇਹ ਮਾਲ ਅੱਜ ਉਹ ਲਿਆ ਵੀ ਜਿਹੜਾ ਜਿਹਨੂੰ ਕਹਿੰਦੇ ਚੋਣ।
ਬਸ ਠੀਕ ਹੈ ਫਿਰ।
ਵੇਖੋ ਜੇ ਮੇਰੀ ਆ ਗਾਂ ਇੱਕ ਮਿੰਟ 'ਚ ਨਾ ਚੋਈ, ਮੈਂ 5000 ਵਾਪਸ ਦਊਂ ਬੰਦੇ ਨੂੰ, ਇਹ ਸ਼ਰਤ ਵਾ ਆਪਣੀ।
ਨਹੀਂ, ਅੱਛਾ, ਨਹੀਂ ਠੀਕ ਹੈ ਫਿਰ।
ਆ ਵੇਖੋ
ਹੁਣ ਕਿੰਨਾ ਦੁੱਧ ਇਸ ਟਾਈਮ?
ਹੁਣ ਆਈਟਮ 18 ਕਿਲੋ ਯਾਰ ਕੋ।
18 ਕਰੋ।
ਹਾਂਜੀ ਵੀਰ, ਆਪਾਂ ਥੋੜ੍ਹਾ ਮਾਲ ਲਈਦਾ ਵਾ ਨਿੱਗਰ, ਕਿਉਂਕਿ ਜਿਹੜਾ ਡੰਗਰ ਦੂਜਾ ਵਾ ਫਿਰ ਉਹਨੂੰ ਥੋੜ੍ਹੀ ਪ੍ਰੋਬਲਮ ਬੜੀ ਆਉਂਦੀ ਭਾਜੀ।
ਇਹ ਵੀ ਤੋਰੋ। ਨਹੀਂ ਕਰ ਬਿਲਕੁਲ। ਹੂੰ ਹੂੰ ਹੂੰ। ਲਓ ਜੀ, ਤੋਹਫਾ ਇਹ ਵੀ ਚੈੱਕ ਕਰੋ।
ਤੇ ਗਰਮੀ ਵਾਲੀ ਭਾਜੀ, ਤੋਹਫਾ ਗਰਮੀ ਵਾਲਾ ਜੋ, ਤੋਹਫਾ ਗਰਮੀ ਵਾਲਾ। ਤੇ ਥਣ ਥੁਣ ਵੇਖ ਲਓ ਭਾਜੀ ਕੀ ਲੱਗੇ ਆ, ਅਸਲ ਥਣ ਲੱਗੇ ਜੋ। ਆ ਗਾੜੀਆਂ ਭਾਜੀ ਵਿਖਾ ਰਹੇ ਯਾਰ ਮਾੜਾ ਜਿਹਾ, ਓਨੀ ਗਾੜ ਤੇ ਭਾਜੀ ਓਨੀ ਪਛਾੜ ਲੱਗੀ, ਫੁੱਲ ਸਾਈਜ਼ ਆ ਭਾਜੀ।
ਨਹੀਂ, ਨਾੜਾ ਨੂੜਾ ਸ਼ੰਭੂ ਦਿਖਾ ਦੇ ਕਰਾਂ ਦੀ।
ਵੇਖ ਲਓ ਕੀ ਥਣ, ਥਣ ਭਾਜੀ, ਥਣ ਤੋਂ ਬਗੈਰ ਗਾਂ ਨਹੀਂ ਜੋ, ਜਿਹੜਾ ਵੀਰ ਭਰਾ ਚੋਈ ਨਾ ਕੀ ਫਾਇਦਾ ਕੀ ਆ।
ਬਿਲਕੁਲ, ਥਣ ਤੋਂ ਬਗੈਰ ਨਾ ਨਾ।
ਹਾਂਜੀ, ਇਹ ਵੀ ਡੰਗਰ ਚਾਰ ਚਾਰ ਸੂਏ ਚੋਣ ਵਾਲੇ ਭਾਜੀ, ਕੋਈ ਪਤਾ ਠੰਡਾ ਭਾਜੀ, ਮਾਂ ਜਿੱਦਾਂ ਮਰਜੀ ਬਹਿ ਜਾਓ ਭਾਜੀ, ਕੋਈ ਮਸਲਾ ਨਹੀਂ ਹੈਗਾ। ਚੋਣ ਵੇਖ
ਹੂੰ, ਨਹੀਂ ਠੀਕ ਆ। ਹਾਂਜੀ,
ਵੱਛੀ ਦੇ ਸੰਦੀਪ ਭਾਜੀ, ਇਹ ਵੀ 80 75, ਹਾਂ ਤੇ ਨਾ 72।
ਚਲੋ ਜਾਣ ਦਿਓ, ਬਸ ਠੀਕ।
ਠੀਕ ਆ ਜੀ, ਹਾਂਜੀ ਜਾਇਜ਼ ਰੱਖਣਾ। ਆ ਗਈ ਜੋ ਗਰਲੈਂਡੋ, ਭਾਵੇਂ ਕੋਈ ਇੱਧਰ ਰੱਖੋ ਵੀਰ ਜੀ, ਭਾਵੇਂ ਕੋਈ ਜਰਸੀ ਕੇ ਲੈ, ਭਾਵੇਂ ਗਰਲੈਂਡੋ ਕਹਿੰਦੇ।
ਗਰਲੈਂਡੋ ਆ ਗਏ ਹੈ। ਆ ਜੋ ਮਰਜ਼ੀ, ਜੋ ਮਰਜ਼ੀ ਮਿਲ ਲੈ।
ਆਹ ਵੇਖੋ ਬੋਦੀ ਵਾਲੀ ਜੋ।
ਸਮਝੋ ਹਾਂ, ਨੇੜੇ ਹੋ ਕੇ ਥਾਂ ਤੋਂ।
ਤੇ ਹਾਂਜੀ ਹਰੇ ਭਾਜੀ ਇਹ ਤਾਜੀ ਸੂਈ ਆ, ਵੇਖੋ ਹਰੇ ਮੜਾ ਜਿਹਾ ਨਾ ਆਵੇ ਡਈ ਆ, ਇੱਕ ਪਰਸੋਂ ਸ਼ਾਮੀ ਸੂਈ ਆ,
ਬਹੁਤ ਚੰਗਾ ਲੱਗਾ ਜੋ ਭਾਜੀ।
ਅੱਛਾ, ਹੁਣ ਇਸ ਟਾਈਮ ਬੋਲਾ ਹੀ ਆ।
ਹੁਣ 14-15 ਕਿਲੋ ਬੋਲੀ ਹੋਊ ਇਸ ਟਾਈਮ। ਹਰੇ ਤਾਜ਼ਾ ਸੂਈ ਆ ਨਾ, ਥੋੜੀ ਸੂਚ ਆਈ ਆ, ਉਦਾਂ ਫੁੱਲ ਸਾਈਜ਼।
ਹਾਂ, ਲਓ ਜੀ,
ਹਾਂ ਵੇਖ ਲਓ, ਭਾਵੇਂ ਜਰਸੀ ਦਾ ਪੱਖ ਵੀ ਹੈਗਾ ਤੇ ਗਰਲੈਂਡੋ ਦਾ ਵੀ ਹੈਗਾ ਜੋ, ਮਿਕਸ ਹੀ ਕਹਿ ਲਓ ਭਾਵੇਂ।
ਬਿਲਕੁਲ ਰੋਸ ਟੈਬ ਆ ਗਈ ਆ ਤੇ ਇਹ ਵੀ ਵੇਖੋ।
ਕਰਾਓ ਟੈਪ ਆ ਗਈ, ਪਰ ਠੰਡੀ ਧੀਰੀ ਭਾਜੀ ਇਹ ਵੀ ਬੜੀ ਜੋ, ਥੋੜੀ ਸੂਚ ਲੱਗੀ ਆ ਭਾਜੀ, ਤਾਜ਼ੀ ਸੂਈ ਆ, ਪਰ ਲੇਵਾ ਇਹਦਾ ਵੇਖ ਲਓ ਕਿੰਨਾ ਫਿਕਸ ਵਾ।
ਹਾਂ, ਨਹੀਂ ਠੀਕ ਹੈ ਜੀ ਫਿਰ।
ਹਾਂਜੀ ਬਹੁਤ ਬਿਲਕੁਲ ਤਾਜ਼ੀ ਸੂਈ ਆ ਪਰਸੋਂ ਸ਼ਾਮਾਂ ਦੀ।
ਆ ਜਾਓ ਜੀ।
ਇਹ ਵੀ ਫੁੱਲ ਸਾਈਜ਼ ਭਾਜੀ ਵੱਡੀ ਆ। ਐ ਥਾਂ ਇਹਦੀ ਕੀਮਤ ਆਪ ਸੰਦੀਪ ਭਾਜੀ ਜਾਇਜ਼ ਕਰਨੀ ਆ।
ਇਹਦੀ ਫਿਰ ਕੀਮਤ? ਹਾਂ,
ਇਹ ਵੀ ਤੁਹਾਨੂੰ ਧਾਰਾਂ ਅੱਜ ਸਾਰਾ ਮਾਲ ਇਦਾਂ ਹੀ ਜਾਊ ਅੱਜ। ਖਲੋ ਪਤਾ ਉੱਡਦੀਆਂ ਜਾਣਗੇ ਭਾਜੀ।
ਉੱਡਦੇ ਜਾਣੀ ਹੈ।
ਖਲੋ ਪਤਾ ਵੇਖੋ ਭਾਜੀ, ਨਲਕੇ ਚੱਲਣਗੇ ਨਲਕੇ ਹੀ।
ਠੀਕ ਆ, ਬਸ ਠੀਕ ਹੈ।
ਸੰਦੀਪ ਜੀ ਵੱਛੀ ਆਪਾਂ ਜਾਇਜ਼ ਦੇਣੀ ਆ, ਹਾਂ ਤੇ ਨਾ 55,000 ਦੀ।
ਨਹੀਂ ਠੀਕ ਆ, ਬਿਲਕੁਲ ਜਾਇਜ਼ ਜਾਇਜ਼।
ਠੀਕ ਆ ਭਾਜੀ, ਜਾਇਜ਼ ਹੋਣਾ ਬਿਲਕੁਲ, ਆਪਾਂ ਬਿਲਕੁਲ ਜਾਇਜ਼ ਹੀ ਕੰਮ ਕਰਨਾ ਵਾ ਵੀ ਚਲੋ ਇਹ ਨਹੀਂ ਸੰਦੀਪ ਭਾਜੀ, ਬਾਕੀ ਨਾ ਚਲੋ ਜੇ ਵੀਰ ਭਰਾ ਜਾ ਸਾਂਭੂ ਨਾ 17-18 ਕਿਲੋ ਨਹੀਂ ਇਹਨੂੰ ਕੁਛ ਵੀ ਆਂਦਾ।
ਨਹੀਂ ਜਾਇਜ਼ ਹੀ ਆ ਬਿਲਕੁਲ। ਹਾਂ,
ਇਹਨੂੰ ਰਮਾਨ ਥਾਣ ਥੂਣ ਵਿਖਾ ਦਿਓ ਕਿੰਨਾ ਸਪੈਸ਼ਲ ਲੱਗਾ ਭਾਜੀ, ਤੇ ਫੁੱਲ ਸਾਈਜ਼ ਆ ਭਾਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਠੀਕ ਆ।
ਠੀਕ ਆ ਵੀਰ ਜੀ, 55 ਜਾਇਜ਼।
55 ਜਾਇਜ਼ ਹੀ ਆ। ਚਲੋ ਚਲੋ।
ਆ ਵੀਰ ਜੀ ਆ ਗਈ ਜੇ ਡੈਨਮਾਰਕ ਚਿੱਟੀ ਗੱਬਣ, 6 ਦੰਦ, ਦੂਜਾ ਸੂਆ, ਦੂਜਾ ਸੂਆ।
ਗੱਬਣ। ਅੱਛਾ, ਦੂਜਾ ਤੋਂ 6 ਦਾ। ਇਹ ਫਿਰ ਕਿੰਨਾ ਕਰੂ ਦੁੱਧ ਜੀ ਇਹ?
ਇਹ ਵੀ ਜੀ ਪਹਿਲੇ ਸੂਏ ਚ ਆਇਆ ਨੇ 15-16 ਕਿਲੋ।
ਇਹ ਦੁੱਧ ਭਾਈ 20 ਦਾ ਗਰੰਟੀ ਹੋਣਾ ਭਾਈ, 20 ਦੀ ਗਰੰਟੀ
ਅੱਛਾ,
ਚਲੋ ਆਪਾਂ 20 ਕਿਲੋ ਦੀ ਗਰੰਟੀ ਦਿੰਦੇ ਵੀ ਚਲ ਜ਼ਿਆਦਾ ਨਹੀਂ, ਗਰਮੀ ਆ ਵੀਰ, ਐਵੇਂ
ਹੋਊ ਭਾਜੀ ਆਪਕਾ।
ਠੀਕ ਹੈ।
ਆਪਾਂ ਝੂਠ ਮਾਰੀਏ ਫਾਇਦਾ ਕੋਈ ਨਹੀਂ ਭਾਜੀ, ਠੀਕ ਨਹੀਂ ਗੱਲ ਭਾਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ
ਬਾਕੀ ਬੂਥੀ ਬਾਜੀ ਜਿਹੜਾ ਭਾਈ ਕਿੱਡੀ ਟੌਪ ਦੀ ਆ,
ਨਹੀਂ, ਨਸਲਾ ਪੂਰੀ ਜੀ ਬੈਠ ਤੇ।
ਫੁੱਲ ਸਾਈਜ਼ ਆ ਭਾਜੀ ਇਹ।
ਵੱਡੀ ਜੋ ਉਹ ਤੇ ਕੋਈ ਨਹੀਂ ਕਹਿਣਾ।
ਹੂੰ, ਬਹੁਤ ਸੋਹਣੀ ਬੈੜ ਹੈ ਜੀ।
ਇਹ ਵੀ ਠੰਡੀ ਭਾਜੀ, ਕੋਈ ਮਸਲਾ ਨਹੀਂ ਇਹਨੂੰ, ਭਾਵੇਂ ਜਿੱਦਾਂ ਮਰਜ਼ੀ ਭਾਵੇਂ, ਕੋਈ ਗੱਲ ਨਹੀਂ, ਕੋਈ ਪਤਾ ਠੰਡੀ, ਇਹ ਵੀ ਠੰਡੀ।
ਦੁੱਧ ਥੋੜਾ ਕੋਈ ਨਾ ਠੰਡੀ,
ਥਣਾਂ ਦੀ ਭਾਰ ਦੀ ਵੀਰ ਆਪਣੀ ਕੋਈ ਵੀ
ਨਹੀਂ, ਠੀਕ ਹੈ ਜੀ,
ਆਪਣੀ ਗਰੰਟੀ ਹੋ ਭਾਈ,
ਮਾਲ,
ਠੀਕ ਹੈ।
ਥਣਾ ਦੀ ਭਾਰ ਦੀ ਆਪਣੀ ਗਰੰਟੀ ਹੋਊਗੀ।
ਕੋਈ ਵੀਰ ਆਪਣਾ ਮਾਲ ਗੱਭਣ ਜਾਵੇ ਭਾਵੇਂ ਸੂਇਆ ਜਾਵੇ, ਆਪਣੀ ਫੁੱਲ ਗਰੰਟੀ ਹੋਊਗੀ।
ਚਲੋ, ਬਿਲਕੁਲ
ਥਾਣ 'ਚ ਨਾੜ ਗਿਲਟੀ ਛੱਟਾ ਪੂਰ, ਇੱਥੇ ਡੰਗਰ ਬੰਦਾ ਵੀਰ ਫੋਨ ਲਾਵੇ ਗੱਲਾਂ ਦੇ ਕਰਾ ਦੀ।
ਠੀਕ ਠੀਕ, ਬਸ ਜੀ, ਬਿਲਕੁਲ ਠੀਕ।
ਇਹਦਾ ਸਰੀਰ ਜਾਇਜ਼ ਹੀ ਕਰਨਾ ਵਾ। ਵੱਛੀ ਦੇ ਵੀ 80 82 ਦੀ ਆ, ਹਾਂ ਤੇ ਨਾ 75 ਤੇ ਤਿੰਨ ਛੋਟ ਤੇ 72।
72,000
ਠੀਕ ਆ ਭਾਜੀ,
72,000 ਦੀ।
ਦੀ, ਚਲੋ ਬਿਲਕੁਲ, ਜਾਣ ਦੇ, ਜਾਣ ਦੇ, ਜਾਣ ਦੇ, ਬਿਲਕੁਲ।
ਜਾਇਜ਼ ਹੀ ਕੰਮ ਰੱਖਣਾ, ਚੱਲਣ ਦੋ ਅੱਜ ਸਾਰੇ। ਠੀਕ ਆ ਭਾਜੀ। ਆ ਆਪਣਾ ਵੀਰ ਜੀ ਮਾਲ ਆ ਵੀਰ ਭਰਾ,
ਦੇਖੋ ਜੀ, ਆਹੀ ਪੰਜ ਵਹਿੜਾਂ ਤੇ ਪੰਜੇ ਬਹੁਤ ਟੌਪ ਕੁਆਲਿਟੀ ਪੀਸ ਆ।
ਭਾਵੇਂ ਵੀ ਦੋ ਡੰਗ ਤਿੰਨ ਡੰਗ ਚੋਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਆ।
ਬਸ ਕੋਈ ਚੱਕਰ ਹੀ ਕੋਈ ਨਹੀਂ।
ਆਨਲਾਈਨ ਮਾਲ ਚੋਵੇ ਭਾਵੇਂ ਆਪਣਾ, ਤੇ ਭਾਵੇਂ ਕੋਈ ਇਦਾਂ ਲੈ ਲੇ, ਜੇ ਆਪਣੇ ਕੋਈ ਕਿਸੇ ਮਾਲ 'ਚ ਕਮੀ ਪੇਸ਼ੀ ਹੋਊਗੀ ਨਾ ਵੀਰ ਜੀ, ਇੱਥੇ ਖਿਲਾ ਦੇ।
ਬਿਲਕੁਲ ਬਿਲਕੁਲ ਬਿਲਕੁਲ, ਬਸ ਜੀ, ਬਸ ਬਸ।
ਇਹ ਨਹੀਂ ਮੁੜ ਕੇ ਫੋਨ ਚੁੱਕਣਾ, ਮੁੜ ਕੇ ਉਹ ਨਹੀਂ ਕਰਨਾ।
ਨਾ ਨਾ ਨਾ, ਬਿਲਕੁਲ ਨਹੀਂ, ਬਿਲਕੁਲ
ਤੇ ਵੀਰ ਜੀ ਪਿੰਡ ਆਪਣਾ ਘਰ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਹ ਭਾਜੀ ਆਪਣਾ ਘਰ ਅੰਮ੍ਰਿਤਸਰ ਤੋਂ 30-32 ਕਿਲੋਮੀਟਰ ਸੈਂਟਰ 'ਚ ਹੀ ਆ।
ਠੀਕ ਹੈ,
ਵੀਰ ਸਾਰੇ ਐਡਰੈਸ ਬੜਾ ਪੁੱਛਦੇ,
ਬਿਆਸ ਆਪਾਂ ਨੇੜੇ ਆ, ਉਧਰੋਂ
ਠੀਕ ਹੈ,
ਬਿਆਸ ਮਹਿਤਾ ਚੌਂਕ
ਬੈਠਾ ਆਪਾਂ 10 ਕਿਲੋਮੀਟਰ ਆ ਭਾਈ।
ਚਲੋ ਠੀਕ ਹੈ।
ਆਪਣੇ ਲਾਗੇ ਹੀ ਆ।
ਹਾਂਜੀ, ਕਹਿੰਦੇ ਜੋ ਮਰਜ਼ੀ ਆ ਜੀ।
ਹਾਂਜੀ, ਫੋਨ ਨੰਬਰ ਹੈਗਾ ਆਪਣਾ ਭਾਜੀ 6283705243।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।